ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਹ ਵੀਡੀਓ ਜਿਸ ਦਿਨ ਦਹੀਂ ਭੱਲੇ ਬਣਾਏ ਸੀ ਜੀ ਆਪਾਂ ਨੇ, ਉਸ ਦਿਨ ਦੀ ਹੈ ਤੇ ਤੇਲ ਆਪਾਂ ਨੇ ਗਰਮ ਹੋਣ ਲਈ ਧਰਤਾ। ਅੱਜ ਸਪੈਸ਼ਲ ਡਿਸ਼ ਬਣਾਵਾਂਗੇ ਆਪਾਂ ਤੁਹਾਡੇ ਲਈ। ਤੇ ਗੱਲ ਕੁਛ ਏਦਾਂ ਵੀ ਇਹ ਕਲਿੱਪ ਦੀ ਆਵਾਜ਼ ਹੀ ਨਹੀਂ ਕੈਮਰੇ ਨੇ ਕੈਚ ਕੀਤੀ, ਪਤਾ ਨਹੀਂ ਕੀ ਚੱਕਰ ਹੋਈ ਜਾ ਰਿਹਾ। ਇਸ ਕਰਕੇ ਆਪਾਂ ਫਿਰ ਵੀ ਮਿਹਨਤ ਜਾਰੀ ਹੈ। ਮੈਨੂੰ ਪਤਾ ਤੁਸੀਂ ਸਭ ਨੇ ਗੱਲ ਕਹੀ ਸੀ ਵੀ ਚਟਾਈ ਨੀਚੇ ਰੱਖਣੀ ਸੀਗੀ ਤੇ ਸਫਾਈ ਥੋੜੀ ਜੀ, ਹਾਂ ਠੀਕ ਹੈ, ਕੋਈ ਗੱਲ ਨਹੀਂ, ਅਗਲੀ ਵੀਡੀਓ 'ਚ ਧਿਆਨ ਰੱਖਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲਿਆਂ ਦੇ ਵਿੱਚ ਛੋਟੀ ਇਲਾਇਚੀ, ਬੜੀ ਇਲਾਇਚੀ, ਦਾਲ ਚੀਨੀ ਹੋ ਗਈ, ਕੜੀ ਪੱਤਾ ਹੋ ਗਿਆ, ਜੀਰਾ ਹੋ ਗਿਆ, ਉਹ ਸਾਰਾ ਕੁਝ ਮੈਂ ਦੱਸ ਰਹੀ ਹਾਂ ਵੀ ਇਹ ਇਹ ਚੀਜ਼ਾਂ ਆਪਾਂ ਅੱਜ ਮਸਾਲੇ ਦੇ ਵਿੱਚ ਪਾਵਾਂਗੇ। ਬੇਸਿਕਲੀ ਸਾਡੇ ਘਰ ਦੇ ਥੋੜੇ ਜਿਹੇ ਘੱਟ ਮਸਾਲੇ ਖਾਂਦੇ ਹਾਂ, ਲੇਕਿਨ ਜਿਹੜੀ ਵੀ ਆਪਾਂ ਰੈਸਿਪੀ ਪਾਉਂਦੇ ਹਾਂ ਤੁਹਾਡੇ ਲਈ ਤੇ ਉਹਦੇ ਵਿੱਚ ਥੋੜੇ ਜਿਹੇ ਆਪਾਂ ਮਸਾਲੇ ਐਡ ਕਰਕੇ ਚੀਜ਼ ਥੋੜੀ ਜਿਹੀ ਬਣਾ ਲੈਂਦੇ ਹਾਂ, ਪਰ ਫਿਰ ਬਾਅਦ ਚ ਲੜਾਈ ਹੋ ਜਾਂਦੀ ਹੈ ਵੀ ਘੱਟ ਚੀਜ਼ ਕਾਹਤੇ ਬਣਾਈ ਆ, ਜਦ ਸਵਾਦ ਬਣ ਜਾਂਦੀ ਹੈ। ਤੇ ਹੁਣ ਆਪਾਂ ਦੇਖੋ ਜੀ ਇਹਦੇ ਵਿੱਚ ਪਾਵਾਂਗੇ ਤੇ ਮੈਂ ਥੋੜਾ ਜਿਹਾ ਵੇਟ ਕਰ ਰਹੀ ਆ ਵੀ ਗਰਮ ਤੇਲ ਹੋ ਜਾਵੇ ਥੋੜਾ ਜਿਹਾ ਹੋਰ। ਤੇ ਫਿਰ ਮੈਂ ਡਿਸਪਲੇ ਕਰ ਰਹੀ ਸੀ ਵੀ ਆਹ ਚੀਜ਼ਾਂ ਪਾਉਣ ਲੱਗੀ ਆ ਮੈਂ, ਇਹਦੇ ਵਿੱਚ ਪਾਤੀਆਂ। ਤੇ ਹੁਣ ਕੜਛੀ ਨੂੰ ਆਪਾਂ ਹਿਲਾਵਾਂਗੇ ਐਨ ਚੰਗੀ ਤਰ੍ਹਾਂ ਤਾਂ ਕਿ ਜਿਹੜੀ ਖੁਸ਼ਬੂ ਹੈ ਮਸਾਲਿਆਂ ਦੀ ਫੈਲੇ ਸਾਰੇ ਪਾਸੇ। ਤੇ ਇਸ ਕਰਕੇ ਤੇ ਸੋ ਇਸ ਦੀ ਵੀਡੀਓ ਲਈ ਮਾਫ ਕਰਿਓ, ਕਿਉਂਕਿ ਮੈਨੂੰ ਪਤਾ ਤੁਸੀਂ ਕਿਹਾ ਸੀ ਵੀ ਨੀਚੇ ਚਟਾਈ ਵਿਛਾਣੀ ਆ, ਆਪਾਂ ਅੱਗੇ ਤੇ ਚਟਾਈ ਵਿਛਾਵਾਂਗੇ। ਤੇ ਹੁਣ ਵਿੱਚ ਪਾਵਾਂਗੇ ਕੱਟੇ ਹੋਏ ਪਿਆਜ਼, ਠੀਕ ਆ ਦੇਖੋ ਇਸ ਤਰ੍ਹਾਂ ਮੈਂ ਇਹਨਾਂ ਨੂੰ ਵਿੱਚ ਪਾ ਰਹੀ ਹਾਂ। ਤੇ ਨਾਲ ਦੀ ਨਾਲ ਦੀਦੀ ਸਾਡੇ ਤੇ ਆ ਸਾਡਾ ਨੂਰੂ, ਦੀਦੀ ਸਾਡੇ ਕੈਮਰਾਮੈਨ ਸੀ ਤੇ ਆ ਸਾਡਾ ਨੂਰੂ ਮੇਰਾ ਪੁੱਤ, ਇਹ ਇਹਦਾ ਇਸ ਟਾਈਮ ਸੌਂਦਾ ਹੁੰਦਾ, ਬਟ ਇਹ ਵੀਡੀਓ ਕਰਕੇ ਅੱਜ ਜਾਗ ਰਹੀ ਸੀ, ਕਹਿੰਦੀ ਮੈਂ ਉੱਠਾਂ। ਤੇ ਹੁਣ ਆਪਾਂ ਨੇ ਸਾਰਿਆਂ ਨੇ ਇਹ ਪਿਆਜ਼ ਸਾਰੇ ਸੌਰੀ ਇਹ ਪਿਆਜ਼ ਵਿੱਚ ਪਾਤੇ ਤੇ ਹੁਣ ਇਹਨੂੰ ਹਿਲਾਵਾਂਗੇ ਤੇ ਥੋੜੇ ਥੋੜੇ ਬਰਾਊਨ ਹੋਣਗੇ।
ਤੇ ਜੀ ਸਾਡੀ ਟੈਂਕੀ ਭਰ ਗਈ ਸੀ, ਇਸ ਕਰਕੇ ਹੁਣ ਇੱਥੇ ਤੋਂ ਪਾਣੀ ਆ ਰਿਹਾ।
ਨਾ ਪੁੱਤ, ਗਿਰ ਜੂਗੀ ਲਾਈਟ।
ਠੀਕ, ਤੇ ਹੁਣ ਆਪਣੇ ਆ ਦੇਖੋ ਪੰਜਾਹ ਕੁ ਪਰਸੈਂਟ ਜਿਹਨੂੰ ਕਹਿ ਦਈਏ ਆਪਣੇ ਪਿਆਜ਼ ਹੋ ਚੁੱਕੇ ਆ।
ਹਾਂਜੀ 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 ਹਾਂਜੀ। ਆ ਲੈ, ਆ ਲੈ ਚੀਜ਼।
ਠੀਕ, ਹੁਣ ਆਪਾਂ ਨੇ ਕਿਆ ਕਰਨਾ ਹੈ, ਇਹਦੇ ਵਿੱਚ ਪਾਵਾਂਗੇ ਜੀ ਟਮਾਟਰ। ਓਕੇ, ਬਚਾ ਕੇ
ਪੱਟੀ ਘੱਟ ਕਰ ਲੈ ਥੋੜੀ ਜਿਹੀ, ਐਨ ਤੇਲ ਦੇ ਛਿੱਟੇ ਜੇ ਨਾ ਪਾਉਂਗੇ ਤੇਰੇ ਤੇ ਫਿਰ।
ਥੋੜਾ ਜਿਹਾ ਦਬ ਜਾਣਗੇ।
ਹੂੰ।
ਤੇ ਵਿੱਚ ਹੁਣੀ ਆਪਾਂ ਇਹ ਬਾਅਦ ਚ ਗਿਰਦੇ ਆ, ਸੌਰੀ ਹੁਣੀ ਕਹਿ ਹੋ ਗਿਆ ਸੀ। ਤੇ ਮਿਰਚਾਂ ਧੋ ਕੇ ਮੈਂ ਵਾਸ਼ ਕਰ ਲਈਆਂ ਸੀਗੀਆਂ, ਧੋ ਕੇ ਵਾਸ਼ ਕਰ ਲਈਆਂ ਸੀਗੀਆਂ, ਧੋਈਆਂ ਵੀ ਨਹੀਂ, ਧੋ ਕੇ ਵਾਸ਼ ਹੀ ਕਰ ਲਈਆਂ।
ਅੱਜ ਭੁੰਨ। ਹੂੰ। ਉਹ ਤੇਰੇ ਕੋਲ ਚੱਲਣ ਡਿਆ ਨੇ, ਉੱਥੇ ਧੋ ਲਾ।
ਕੋਈ ਨੀ।
ਇਹਨੂੰ ਤਾਂ ਕਹਿੰਦੇ ਆ ਪੰਜਾਬ।
ਹਮ। ਸਾਡਾ ਪੰਜਾਬ, ਆਪਣਾ ਪੰਜਾਬ।
ਜੇ ਆਪਾਂ ਕਿਤੇ ਬਾਹਰ ਚੱਲ ਜਾਈਏ, ਆਪਾਂ ਨੂੰ ਆਪਣੇ ਘਰ ਦੀ ਨਹੀਂ ਯਾਦ ਆਉਣ ਲੱਗ ਜਾਂਦੀ?
ਬਹੁਤ।
ਉਹ ਕੁਛ ਆ। ਪਹਿਲੇ ਇੱਕ ਦੇ ਜਦ ਦੀ ਕੁੜੀ ਕੁਵਾਰੀ ਹੁੰਦੀ, ਹਾਏ ਮੈਂ ਤਾਂ ਘਰ ਜਾਣਾ, ਘਰ ਜਾਣਾ, ਘਰ ਜਾਣਾ। ਹੁਣ ਵਿਆਹ ਹੋ ਗਿਆ, ਹੁਣ ਚਲੇ ਮੈਂ ਕੇ ਚੱਲ ਜਾ ਜਾਂਦਾ, ਮੈਂ ਤਾਂ ਉੱਥੇ ਜਾ ਕੇ ਨੀਂਦ ਆਉਣੀ, ਉੱਥੇ ਜਾ ਕੇ ਖੁੱਲ ਕੇ ਪਾਉਂਗੀ।
ਹੈ ਨਾ, ਉਰੇ ਰਹਿਣ ਦੀ ਆਪਾਂ ਨੂੰ ਆਦਤ ਪੈ ਜਾਂਦੀ ਆ, ਦੂਜੇ ਕਾ ਜਗ੍ਹਾ ਜਾ ਕੇ ਨੀਂਦ ਵੀ ਨਹੀਂ ਆਉਂਦੀ ਹੈਗੀ।
ਹੂੰ ਹੂੰ।
ਮੈਂ ਕਈ ਵਾਰ ਮੰਮੀ ਹੁਣਾਂ ਕੋਲ ਜਾਣਾ ਨਾ, ਤੇ ਮੈਨੂੰ ਉੱਥੇ ਨੀਂਦ ਹੀ ਨਹੀਂ ਆਣੀ।
ਅੱਛਾ ਅੱਛਾ, ਆਹ ਪਤਾ ਨਹੀਂ ਕਿਆ ਕਿਆ ਉੜਦਾ ਫਿਰਦਾ ਉਰੇ, ਡਰ ਗਈ।
ਜੇ ਮੈਂ ਆਪਣੇ ਕਮਰੇ 'ਚ ਇੱਕ ਬੈੱਡ ਤੋਂ ਦੂਜੇ ਪਾਸੇ ਪੈ ਜਾਵਾਂ ਤਾਂ ਮੈਨੂੰ ਉੱਥੇ ਵੀ ਨੀਂਦ ਨਹੀਂ ਆਉਂਦੀ, ਆਪਣੇ ਪਾਸੇ ਨੀਂਦ ਬਣਨੀ ਆ।
ਉਹੀ ਆ, ਮੈਂ ਖੁਦ ਕਹਿਣੀ ਆਉਂਦੀ ਨਹੀਂ।
ਹੁਣ ਮਨਕੀਰਤ ਕਰਕੇ ਕਈ ਵਾਰ ਮਨਕੀਰਤ ਨੂੰ ਇੱਧਰ ਉੱਧਰ ਪਾਉਣਾ ਪੈਂਦਾ ਏ ਨਾ, ਜ਼ਿਆਦਾ ਗਰਮੀ ਹੋ ਜਾਂਦੀ ਆ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਮੈਂ ਤੁਹਾਨੂੰ ਦੱਸਦੀ ਨਹੀਂ, ਜਦ ਮਾਲਾ ਮੈਂ ਇੱਕ ਅੱਧੀ ਰਾਤ ਲਾਉਣ ਜਾਂਦੀ ਆ, ਮੈਂ ਬੈਠ ਕੇ ਟਾਈਮ ਕੱਟਿਆ, ਨੀਂਦ ਨਹੀਂ ਆਉਂਦੀ ਦੀਦੀ, ਉੱਪਰੀ ਜਗ੍ਹਾ ਲੱਗੀ ਜਾਂਦੀ ਆ, ਕਿਉਂਕਿ ਹੁਣ ਆਪਾਂ ਜ਼ਿਆਦਾ ਟਾਈਮ ਉੱਥੇ ਕੱਟਦੇ ਆ ਨਾ।
ਹੂੰ ਹੋਰ ਕਿਆ। ਮੇਰੇ ਵਿਆਹ ਨੂੰ ਤਾਂ ਚਾਰ ਸਾਲ ਹੋ ਗਏ ਦੇਖ, ਮੈਨੂੰ ਕਿੰਨਾ ਔਖਾ ਹੁੰਦਾ ਨਾ ਬਾਹਰ ਜਾ ਕੇ।
ਹੋਰ ਕਿਆ, ਚੱਲ ਨਿਕਲ ਹੀ ਜਾਣਾ ਬਾਬਿਆਂ ਦੀ ਕਿਰਪਾ ਨਾਲ।
ਐ ਪਰ ਆਉਣ ਜਿੱਥੇ ਜਾਣਾ ਆਉਣਾ ਉੱਥੇ ਜਾਣਾ ਆਉਣਾ ਵੀ ਹੈ, ਇਹ ਵੀ ਨੀ ਹੈਗਾ।
ਹੂੰ।
ਜੀ ਤਾਂ ਲਾਉਣਾ ਹੀ ਪੈਂਦਾ ਫਿਰ।
ਜਿਵੇਂ ਹੁਣ ਨਿਆਣਿਆਂ ਦੇ ਅੱਗੇ ਵਿਆਹ ਹੋਣੇ, ਨਾਨਕੇ ਰਹਿੰਦੇ ਹੁੰਦੇ ਰਾਤ ਨੂੰ।
ਹੂੰ। ਨਾ ਤਾਂ ਹਮ ਜਦ ਜੋਤ ਦਾ ਵਿਆਹ ਹੋਇਆ ਸੀਗਾ, ਜਦ ਉੱਥੇ ਅਸੀਂ ਰਹੇ ਸੀਗੇ, ਅਮਨ ਦੇ ਵਿਆਹ ਨੂੰ ਰਾਤ ਰਹੇ ਸੀਗੇ। ਅਮਨ ਦੀ ਦੇ ਵਿਆਹ ਨੂੰ।
ਫਿਰ ਪਤਾ ਕਿ ਇੱਕ ਗੱਲ ਹੋਰ ਆ, ਜਦ ਰੌਣਕ ਜਿਹੀ ਲੱਗ ਜਾਂਦੀ ਫਿਰ ਦਿਲ ਲੱਗ ਜਾਂਦਾ ਹੈ।
ਹੂੰ। ਵਿਆਹ ਵਿਊਹ ਵਾਲੇ ਘਰ ਤਾਂ ਰੁਕ ਹੋ ਜਾਂਦਾ, ਉੱਥੇ ਮੈਨੂੰ ਮਜ਼ਾ ਆਉਂਦਾ, ਸਾਰੇ ਇਕੱਠੇ ਬਹਿੰਦੇ ਖਾਂਦੇ ਪੀਂਦੇ ਆ, ਉੱਥੇ ਤਾਂ ਬਹੁਤ ਮਜ਼ਾ ਆਉਂਦਾ। ਉੱਥੇ ਤਾਂ ਭਾਈ ਇੱਕ ਅੱਧੀ ਰਾਤ ਹੋਰ ਰੋਕ ਲਓ, ਉਹ ਵੀ ਰੁਕ ਜਾਣਾ। ਜੋਤ ਘਰੇ ਬੜਾ ਜੀ ਜੀ ਲੱਗਿਆ ਮੇਰਾ ਉਹਦੇ ਵਿਆਹ ਨੂੰ। ਪਰ ਐ ਫਿਰ ਇੱਕੇ ਜਣਾ ਰਹਿ ਸਕਦਾ, ਜਾਂ ਮੈਂ ਰਹਿੰਦੀ ਜਾਂ ਮੰਮੀ, ਫਿਰ ਮੰਮੀ ਰਹੇ ਸੀਗੇ। ਫਿਰ ਮੈਂ ਆ ਗਈ ਸੀਗੀ। ਹਾਂ ਨਾ ਘਰੇ ਵੀ ਆਉਣਾ ਸੀਗਾ ਜ਼ਰੂਰੀ। ਜਾਨੂੰ ਅਸੀਂ ਜੋ ਉੱਥੇ ਦੇ ਵਿਆਹ ਤੇ ਆਏ, ਸਾਡੀ ਮੈਸ ਵਿਹੜੇ ਚ ਭੱਜੀ ਫਿਰੇ ਖੁੱਲ ਕੇ ਵਿਹੜੇ।
ਡਰ ਗਈ।
ਬੜੀ ਭੂਆ ਜੀ ਘਰੇ ਸੀਗੇ।
ਐ ਤਾਂ ਵੀਡੀਓ ਬਣਨੀ ਚਾਹੀਦੀ ਸੀ।
ਬੜੀ ਭੂਆ ਜੀ ਘਰੇ ਸੀਗੇ, ਉਹਨਾਂ ਨੇ ਗੇਟ ਲਾ ਤਾ, ਉਹ ਵਿਚਾਰਾ ਤੁਰ ਨੀ ਨਾ ਹੁੰਦਾ ਗੋਡਿਆਂ ਤੇ। ਉਹਨਾਂ ਨੂੰ ਜਦ ਪਤਾ ਲੱਗਿਆ ਨਾ ਵੀ ਇੱਧਰ ਮੈਸ ਘੁੰਮਦੀ ਆ, ਉਹਨਾਂ ਨੇ ਨਾ ਗੇਟ ਲਾ ਤਾ ਆਹ ਵਾਲਾ। ਗੇਟ ਲਾ ਕੇ ਉਹਨਾਂ ਨੇ ਅੰਦਰਲਾ ਕੁੰਡਾ ਵੀ ਲਾ ਲਿਆ, ਮੈਸ ਕਦੀ ਵਿਹੜੇ ਚ ਇੱਧਰ, ਕਦੀ ਇੱਧਰ, ਕਦੀ ਇੱਧਰ, ਕਦੀ ਇੱਧਰ। ਜਦ ਨੂੰ ਅਸੀਂ ਆਏ ਤਾਂ ਨੂਰ ਦੇ ਪਾਪਾ ਨੇ ਨਾ ਇਹਨਾਂ ਦੋਵਾਂ ਭਰਾਵਾਂ ਨੇ ਕੋਟ ਪੈਂਟ ਵੀ ਨੀ ਖੋਲੇ। ਜਾ ਕੇ ਉੱਥੇ ਲੱਗ ਪਏ ਮੈਂ ਤੇ ਕੋਟ ਕੋਟ ਪੈਂਟ ਗ੍ਰੀਨ ਕਲਰ ਵਾਲਾ।
ਰਵਿੰਦਰ ਨੇ ਕੀ ਪਾਇਆ ਸੀ? ਅੱਛਾ ਅੱਛਾ, ਹਾਂ, ਅੱਛਾ, ਉਹ ਇਹਨਾਂ ਦੇ ਵਿਆਹ ਦੀ ਆ ਜਿਹੜੀ ਮੈਨੂੰ ਫੋਟੋ ਆਈ ਤੇ ਦੇਖਣ ਨੂੰ।
ਹੂੰ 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 ਸਾਡੇ ਵਿਆਹ ਦੇ, ਸਾਡੇ ਵਿਆਹ ਤੇ ਲਿਆ ਸੀਗਾ ਉਹ ਕੋਟ ਪੈਂਟ।
ਹਾਂ, ਤੁਹਾਡੇ ਵਿਆਹ ਦੀ। ਅੱਛਾ ਉਹ।
ਤਾਂ ਮੁੜ ਕੇ ਏਦਾਂ ਹੀ ਮੈਸੇਜ ਮੈਂ ਤੁਸੀਂ ਤਾਂ
ਵੈਸੇ ਇੱਕ ਗੱਲ ਆ, ਪਹਿਲਾਂ ਕਿਹੋ ਜਿਹਾ ਲੱਗਦਾ ਸੀ, ਹੁਣ ਕਿਹੋ ਜਿਹਾ, ਬਹੁਤ ਫਰਕ ਆ ਹਨਾ।
ਥੋੜਾ ਜਿਹਾ ਹੋ ਜਾਂਦਾ ਏ। ਕਿਉਂਕਿ ਪਹਿਲੋਂ ਆਪਾਂ ਫਸਟ ਟਾਈਮ ਦੇਖਿਆ ਹੁੰਦਾ ਇੱਥੋਂ, ਥੋੜਾ ਜਿਹਾ ਅਜੀਬ ਲੱਗਦਾ, ਜਦੋਂ ਬੰਦਾ ਆਪ ਨਾਲ ਰਹਿਣ ਲੱਗ ਪੈਂਦਾ ਏ ਫੇਰ ਥੋੜਾ ਜਿਹਾ ਹੋ ਜਾਂਦਾ ਏ।
ਹਾਂ,
ਗੈਸ ਘੱਟ ਕਰ ਲੈ।
ਥੋੜਾ ਜਿਹਾ ਮਿਰਚਾਂ ਛਲਾਰੇ ਜਿਹੇ ਮਾਰ ਰਹੀ ਆ ਵੀ।
ਦਾਣੇ ਐ ਜਿਵੇਂ ਮੱਕੀ ਦੇ ਦਾਣੇ ਨੀ ਭੁੰਨ ਹੁੰਦੇ।
ਉਹ ਕੁਛ
ਉਵੇਂ ਇਹ ਆਪਾਂ ਕਿਸੇ ਦਿਨ ਘਰੇ ਪੌਪਕੌਰਨ ਵੀ ਬਣਾਉਣੇ ਆ।
ਜ਼ਰੂਰ।
ਹਨਾ?
ਕਿਆ ਗੱਲ ਕਰਤੀ ਤੂੰ?
ਹੂੰ
ਬਣਾਵਾ।
ਹੂੰ ਪੌਪਕੌਰਨ।
ਪਾਣੀ ਕਿੰਨਾ ਆ ਗਿਆ ਯਾਰ। ਚੱਲ ਹੁਣ ਆਪਾਂ ਨੂੰ ਵੀ ਕੀ ਪਤਾ ਕਿ ਕੁਛ ਨਹੀਂ ਹੁੰਦਾ, ਥੱਲੇ ਨਹੀਂ ਆਇਆ ਮੇਰੇ ਦੀਦੀ ਪਾਣੀ।
ਤਾਂ ਥੱਲੇ ਵੀ ਚੌਂਕੜ ਲਾਇਆ ਮੈਨੂੰ ਲੱਗਦਾ। ਆਹ ਇੱਧਰ ਨੂੰ ਆਉਂਦੀ ਹੈ ਇੱਕ ਲਾਰੀ ਰਾਹ ਜਿਹਾ, ਇੱਕ ਗਲੀ।
ਚੱਲ ਪਿਆ।
ਉਹ ਨੂਰ ਡੈਡੀ ਨੂਰ ਲੱਗੀ ਵੀ ਆ ਦਾਦੂ ਨਾਲ।
ਆਹ ਕੌਣ ਹੱਸਿਆ?
ਉਹ ਨਾ ਛੋਟੇ ਸੋਫੇ ਤੇ ਪੈ ਜਾਂਦੀ ਹੈ, ਕਹੂਗੀ ਇੱਧਰ ਪੈ, ਅੱਗੇ ਛੋਟੇ ਸੋਫੇ ਤੇ ਪੈ ਗਈ, ਮੈਨੂੰ ਕਹਿੰਦੀ ਇੱਧਰਲੇ ਪਾਸੇ ਪੈ। ਮੈਂ ਕਿਹਾ ਮੈਂ ਅੱਧੀ ਉੱਪਰ ਅੱਧੀ ਥੱਲੇ ਪਾਉਂਗੀ, ਗਿਰ ਜਾਵਾਂ ਥੱਲੇ। ਹੁਣ ਵੀ ਲੱਗੀ ਵੀ ਆ ਡੈਡੀ ਨਾਲ। ਉਹਦਾ ਮਨਕੀਤ ਦਾਦੀ ਨੂੰ ਲੱਗਿਆ ਵਾ ਤੰਗ ਕਰਨ। ਦੁੱਧ ਬਣਾਉਣ ਲੱਗੇ ਵੇ ਮੰਮੀ ਉਹਨੂੰ।
ਇਹ ਆ ਕਿਆ ਹੈ? ਮੈਂ ਪਤਾ ਨਹੀਂ ਕੀ।
ਪਾਣੀ ਆ ਗਿਆ ਤੇਰੇ ਹੇਠਾਂ ਮੈਨੂੰ ਲੱਗਦਾ।
ਇਹ ਦੀਦੀ ਪਾਣੀ ਨਹੀਂ ਆਇਆ, ਪਾਣੀ ਤਾਂ ਫਿਰਦਾ ਹੈ।
ਹਾਂ ਹਾਂ।
ਮੈਂ ਉਹ ਡਰ ਗਈ, ਮੈਂ ਕਿਹਾ ਕਿਆ ਮੇਰਾ ਗੂਠਾ ਹੀ ਆਵੇ ਕਿਆ ਫਿਰਦਾ।
ਆਹ ਇੱਕ ਕੀੜਾ ਸੀਗਾ ਉਹ। ਇਹ ਨੂਰ ਦੇ ਇੱਕ ਦਿਨ ਵੱਜ ਗਿਆ ਆਂਦੇ ਆਂਦੇ ਐ ਨਾ ਰੋਵੇ ਨੂਰ।
ਮੈਂ ਕਿਹਾ ਪਤਾ ਨੀ।
ਨੂਰ ਤਾਂ ਆਹ ਤੇ ਹਰਾ ਕੀੜਾ ਵੀ ਥੱਲੇ ਥੱਲੇ ਆਉਣ ਲੱਗ ਗਿਆ।
ਲੋ ਆ ਸਾਡਾ ਹੋ ਗਿਆ, ਕੱਢ ਲਈਏ ਇਹਨੂੰ ਇੱਕ ਪਾਸੇ। ਤੇ ਜੀ ਹੁਣ ਇਹਨੂੰ ਗ੍ਰਾਈਂਡ ਕਰ ਲਈਏ, ਇਹਦੀ ਪਿਊਰੀ ਬਣ ਜੂ। ਠੀਕ ਆ ਜੀ, ਫਿਰ ਪਿਊਰੀ ਬਣਾ ਕੇ ਮਿਲਦੇ ਆ। ਤੇ ਜੀ ਪਿਊਰੀ ਬਣਾਤੀ ਸਾਡੀ ਦੀਦੀ ਨੇ, ਵਿੱਚ ਪਾਉਨੇ ਆ ਹੁਣ ਇਹਦੇ, ਰਲਾਵਾਂਗੇ, ਮਿੱਠੀ ਜਿਹੀ ਆਂਚ ਰੱਖਾਂਗੇ। ਤੇ ਹੁਣ ਮਸਾਲੇ ਗੇਰਾਂਗੇ ਵਿੱਚ। ਅਸੀਂ ਕਿਚਨ ਕਿੰਗ ਮਸਾਲਾ ਦੀਦੀ ਆਪਣਾ ਖਤਮ ਹੋ ਗਿਆ, ਮੀਟ ਮਸਾਲਾ ਇਹ ਹੈਗਾ ਏ, ਰਾਜਮਾ ਮਸਾਲਾ ਵੀ ਹੈਗਾ ਏ।
ਹੂੰ।
ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂ। ਤੇ ਹੁਣ ਆਪਣਾ ਆਉਂਦਾ ਮੇਨ।
ਇਹਦੇ ਵਿੱਚ ਕੀ ਕੀ ਪੈਣਾ? ਚੌਥਾ ਕੁ ਹਿੱਸਾ ਹਲਦੀ ਦਾ, ਇੱਕ ਚਮਚ ਅੰਨਾ ਕੁ ਪਾ ਦਿੰਦੀਆਂ ਨੇ ਨੂਣ।
ਘੱਟ।
ਜੇ ਘਟ ਗਿਆ ਨਾ ਹੋਰ ਪੈ ਜੂ ਚਾਹੇ, ਬਹੁਤ ਆ,
ਹੋਰ ਘੱਟ ਕਰ ਦੋ ਫਿਰ। ਹੂੰ, ਹਾਂ, ਇੰਨਾ ਕੁ ਬਹੁਤ ਬਸ।
ਹੋਰ ਪੈ ਜੂਗਾ ਚਾਹੇ।
ਹੂੰ, ਉਹ ਬਾਅਦ ਚ ਪੈ ਜੂਗਾ ਨਾ।
ਥੋੜੀ ਜਿਹੀ ਲਾਲ ਮਿਰਚ ਕਲਰ ਦੇ।
अब इसको हिलाते हुए हिलाओ। ਵੈਸੇ ਆਪਾਂ ਕਿਸੇ ਦਿਨ ਹਿੰਦੀ ਚ ਨਾ ਵਲੌਗ ਬਣਾਈਏ, ਪਿਓਰ ਹਿੰਦੀ ਚ।
ਤੁਸੀਂ ਬੋਲ ਸਕਦੇ ਹੋ, ਤੁਸੀਂ ਬਣਾਓ ਇੱਕ ਅੱਧਾ ਵਲੌਗ ਕੋਈ ਰੈਸਿਪੀ ਹਿੰਦੀ 'ਚ,
ਇੰਨੀ ਵੀ ਨਹੀਂ ਆਉਂਦੀ, ਇੰਨੀ।
ਤੁਸੀਂ ਬੋਲ ਹੀ ਸਕਦੇ ਹੋ। ਚਲੋ ਜੀ, ਇਹਨੂੰ ਦੋ ਤਿੰਨ ਮਿੰਟ ਰਿੱਝਣ ਦਿਓ, ਫਿਰ ਮਿਲਦੇ ਹਾਂ।
इसको दो तीन मिनट रीजन अभी पंजाबी अभी हिंदी।
हम्म इसको रीझने दो, नहीं इसको पकने दो, इसको दो से तीन मिनट पकने दो, फिर मिलते हैं आपसे।
हाँ। हम्म हम्म।
ਤੇ ਕੀ ਹੋਇਆ, ਥੋੜਾ ਜਿਹਾ ਮਸਾਲਾ ਥੱਲੇ ਲੱਗਣ ਲੱਗ ਗਿਆ ਸੀ, ਇਸ ਕਰਕੇ ਅਸੀਂ ਇਹਦੇ ਵਿੱਚ ਪਾਣੀ ਪਾਤਾ ਵੀ ਜਿਹੜਾ ਕੁਝ ਪਾਇਆ ਵਾ ਚੰਗੀ ਤਰ੍ਹਾਂ ਰਿੱਝ ਜਾਵੇ। ਤੇ ਥੋੜਾ ਜਿਹਾ ਆਪਾਂ ਨੇ ਅੱਧੀ ਕੁ ਕੌਲੀ ਇਹ ਦਹੀਂ ਦਹੀਂ ਡਾਲेंगे ਖੱਟ ਮਿੱਠਾ ਕਰਨੇ ਕੇ ਲਈ, ਖੱਟ ਮਿੱਠਾ।
थोड़ा सा हम दही डाल देंगे इसमें। हम्म। यस। वो ये खट्टा मीठा हो जाए।
ਹੂੰ
अब इसको हम हिलाएंगे अच्छी तरह, बीच में रलाएंगे।
ਹਿਲਾਏਂਗੇ।
ਨਹੀਂ, ਮਿਕਸ ਕਰਨੇ ਨੂੰ ਕਿਆ ਕਹਿੰਦੇ ਆ ਉਹ?
ਇਹ ਅਸੀਂ ਮਜ਼ਾਕ 'ਚ ਚੱਲ ਰਹੀ ਹੈ ਗੱਲ, ਇਹ ਨਾ ਕਿਹੋ ਵੀ ਕੀ ਕਰਦੀ ਆ, ਠੀਕ
ਹੂੰ। ਕਦੀ ਕਦੀ ਅਲੱਗ ਭਾਸ਼ਾ 'ਚ ਵੀ ਸਾਨੂੰ ਗੱਲ ਕਰਨੀ ਚਾਹੀਦੀ, ਸਾਰੀਆਂ ਭਾਸ਼ਾ ਆਉਣੀਆਂ ਚਾਹੀਦੀਆਂ।
ਗੱਲ ਕਰਨੀ ਚਾਹੀਦੀ। ਠੀਕ, ਹੁਣ ਇਹ ਕਰ ਲਿਆ। ਹੁਣ ਆਪਾਂ ਨੇ ਕੀ ਪਾਉਣਾ ਇਹਦੇ ਵਿੱਚ? ਆ ਗਿਆ ਜੀ ਸ਼ਿਮਲਾ ਮਿਰਚ ਤੇ ਪਿਆਜ਼। ਮੈਂ ਕਹਿੰਦੀ ਥੋੜੇ ਜਿਹੇ ਪਾਈਏ, ਬਹੁਤ ਹੈ ਦੀਦੀ।
ਹੂੰ, ਜ਼ਿਆਦਾ ਹੂੰ ਹੂੰ।
ਪਹਿਲਾਂ ਦੇਖਿਓ ਤੁਸੀਂ, ਰੁਕੋ।
ਇੰਨੀ ਕੀ ਬਹੁਤ ਰਹਿਣੀ, ਫਿਰ ਜ਼ਿਆਦਾ ਹੋ ਜਾਣੀ।
ਚਲੋ ਇਹ ਕਿਸੇ ਹੋਰ ਰੈਸਿਪੀ 'ਚ ਯੂਜ਼ ਕਰ ਲਾਂਗੇ।
ਹੂੰ ਹੂੰ। ਹੁਣ ਥੋੜੀ ਦੇਰ ਇਹਨੂੰ ਰਿਝਾ ਲਾ, ਪਨੀਰ ਬਾਅਦ ਚੋਂ ਪਾਉਂਗੇ।
ਹੂੰ ਚਲੋ ਜੀ, ਹੁਣ ਇਹਨੂੰ ਰਿੱਝਣ ਦਿਓ ਪੰਜ ਤੋਂ ਛੇ ਮਿੰਟ, ਫਿਰ ਮਿਲਦੇ ਹਾਂ ਜੀ ਤੁਹਾਨੂੰ।
ਐ ਫਿਰ ਪਨੀਰ। ਅੱਠ।
ਤੇ ਦੇਖੋ ਇਹ ਪੱਕ ਗਈ ਐਨ ਠੀਕ। ਇਹ ਵੀ ਆ ਜਿਹੜੇ ਆਪਣੇ ਹੋ ਗਏ ਆ, ਤੇ ਦੇਖਾਂ ਇੱਕ ਮਿੰਟ। ਹੂੰ ਤੇ ਹੁਣ ਆਪਾਂ ਨੇ, ਉਹ ਵਾਹਿਗੁਰੂ ਬਚ ਗਈ। ਤੇ ਹੁਣ ਆਪਾਂ ਇਹਦੇ ਵਿੱਚ ਲਾਸਟ 'ਚ ਪਾਵਾਂਗੇ ਪਨੀਰ।
ਮੇਰੇ ਸਰਦਾਰ ਜੀ ਦਾ ਫੇਵਰਟ।
ਹੂੰ, ਭਾਜੀ ਨੂੰ ਪਨੀਰ ਬਹੁਤ ਪਸੰਦ ਆ। ਤੇ ਭਾਜੀ ਨੂੰ ਨੀ ਇੰਨਾ ਪਸੰਦ ਹੈਗਾ, ਉਹਨੇ ਤੇ ਇੱਕ ਅੱਧੀ ਵਾਰ ਖਾ ਲਿਆ, ਜ਼ਿਆਦਾ ਨੀ।
ਮੈਨੂੰ ਸਿਰਫ ਆਹ ਕੜਾਹੀ ਪਨੀਰ 'ਚ ਪਸੰਦ ਆ,
ਖਾ ਲੈਂਦੇ ਉਹ ਭੁਰਜੀ ਭਰਜੀ ਖਾ ਲੈਂਦੇ ਖੁਸ਼ ਹੋ ਕੇ, ਭੁਰਜੀ ਜ਼ਿਆਦਾ ਖੁਸ਼ ਹੋ ਕੇ ਖਾਂਦੇ।
ਮੈਨੂੰ ਪਸੰਦ ਹੀ ਨਹੀਂ ਹੈ, ਮੈਨੂੰ ਸਿਰਫ ਇਹਦੇ 'ਚ ਪਸੰਦ ਆ। ਸੋ ਚਲੋ ਜੀ, ਹੁਣ ਮਿੱਠੀ ਮਿੱਠੀ ਆਂਚ ਪਰ ਇਹਨੂੰ ਦਸ ਮਿੰਟ ਪੱਕਣ ਦਿੰਦੇ ਆ, ਫਿਰ
ਮੈਂ ਰਾਤ ਨੂੰ ਪਨੀਰ ਦੀ ਭੁਰਜੀ ਬਣਾ ਲੈਣੀ, ਸਵੇਰੇ ਪਰੌਂਠੇ।
ਦਸ ਮਿੰਟ ਤੱਕ ਮਿਲਦੇ ਆ ਜੀ, ਪੱਕ ਲਵੇ ਮਿੱਠਾ ਮਿੱਠਾ। ਚਲੋ ਜੀ, ਸਾਡੀ ਸਬਜ਼ੀ ਤਾਂ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਸਰਵ ਕਰਦੇ ਆ ਜੀ ਅੰਦਰ ਸਾਰਿਆਂ ਨੇ ਲੈ ਜਾ ਕੇ। ਠੀਕ ਹੈ ਜੀ, ਫਿਰ ਹੁਣ ਸਰਵ ਟਾਈਮ ਮਿਲਦੇ ਆ।
ਹੂੰ, ਯੰਮੀ ਯੰਮੀ।
ਯੰਮੀ ਯੰਮੀ ਖਾਣਾ।
ਆਪਣੇ ਲੋਕ
ਹੂੰ, ਆਪਣੇ ਹੀ ਲੋਕ ਐ। ਤੇ ਮੈਨੂੰ ਹੁਣ ਤੁਸੀਂ ਦੱਸੋ, ਦੋਹੇ ਜਾਣਿਆਂ ਨੇ ਖਾਣ ਪਰ ਤਾਂ ਦੱਬਣੀ ਦੇਤੀ, ਤੁਹਾਡੀ ਕੁੜੀ ਨੇ ਜਿਹੜੀ ਮਿਹਨਤ ਕਰੀ ਉਹਦੇ ਬਾਰੇ ਕੁਛ ਗੱਲਾਂ ਵੀ ਪੁੱਤ।
ਬਹੁਤ ਵਧੀਆ, ਬਹੁਤ ਵਧੀਆ ਪੁੱਤ।
ਵਧੀਆ ਬਣੀ ਪੁੱਤ, ਬਹੁਤ ਵਧੀਆ।
ਅੱਛਾ,
ਹੋਰ
ਹੂੰ।
ਸਵਾਦ ਆ ਗਿਆ ਪ੍ਰਸ਼ਾਦਾ ਛਕਣ ਦਾ।
ਐ ਸਵਾਦ। ਹੂੰ ਹੂੰ।
ਰੰਗ ਲਾਏ ਪਏ ਆ।
ਅੱਛਾ,
ਹੂੰ।
ਮਿਕਸ ਸਬਜ਼ੀ।
ਇਹ ਮੰਮੀ ਮਿਕਸ ਨਹੀਂ ਹੈ, ਪਤਾ ਕਿਆ ਹੈ, ਮੈਂ ਤੁਹਾਨੂੰ ਦੱਸਾਂ, ਇਹ ਹੈਗੀ ਹੈ ਜੀ ਕੜਾਹੀ ਪਨੀਰ।
ਮੈਨੂੰ ਤਾਂ ਮਿਕਸ ਲੱਗਦੀ।
ਇਹਦੇ ਵਿੱਚ ਪਤਾ ਮੈਂ ਤੁਹਾਨੂੰ ਦੱਸਿਆ ਕਿਆ ਇਹ,
ਕੜਾਹੀ ਪਨੀਰ ਹੈ।
ਹਾਂ।
ਇੱਕ ਤਾਂ ਪਨੀਰ ਪਾਇਆ ਹੋਇਆ ਆਪਾਂ ਨੇ, ਇੱਕ ਸ਼ਿਮਲਾ ਮਿਰਚ ਪਾਈ ਵੀ, ਨਾਲ ਪਾਏ ਵੇ ਪਿਆਜ਼, ਕੜਾਹੀ ਦੇ ਵਿੱਚ ਬਣਾ ਲਈ।
ਹੂੰ। ਹੂੰ, ਉਹੀ ਹੈ ਜਿਹੜੀ। ਹਾਂ, ਉਹੀ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਆ।
ਹਾਂ, ਉਹਦੇ 'ਚ ਵਰਾਇਟੀ ਜ਼ਿਆਦਾ ਪਾਤੀ।
ਇਹ ਵਿੱਚ ਇਹਦੇ ਵਿੱਚ। ਹੂੰ।
ਸਮਝ ਗਈ ਮੈਂ ਤੁਹਾਡੀ ਗੱਲ।
ਸ਼ਾਹੀ ਪਨੀਰ,
ਕੜਾਹੀ ਪਨੀਰ
ਕੜਾਹੀ ਪਨੀਰ।
ਕੜਾਹੀ ਪਨੀਰ।
ਤੇ ਕੜਾਹੀ ਦੇ ਵਿੱਚ ਬਣਾਇਆ ਸ਼ਾਹੀ ਪਨੀਰ ਵੀ ਪਾਪੇ ਹੁਣ ਤਾਂ ਮੂੰਹੋਂ ਕੱਢਤਾ, ਮੈਂ ਬਣਾਉਂਗੀ।
ਹੂੰ।
ਹੂੰ।
ਮੈਨੂੰ ਆਏ ਹੋ ਜਾਂਦਾ ਵੀ ਪਾਪੇ ਨੇ ਦਿਲੋਂ ਕੱਢੀ ਆ ਆਵਾਜ਼ ਵੀ ਕਰ ਦੋ ਪੂਰੀ, ਫੇਰ ਕਿਆ ਹੁੰਦਾ।
ਹਾਂ, ਠੀਕ ਆ।
ਨਹੀਂ, ਬਹੁਤ ਵਧੀਆ ਬਣੀ।
ਹੁਣ ਪਾਪੇ ਹੁਣ ਆਏ ਨਹੀਂ ਹਾਂ ਵੀ ਚੱਲਣ ਦੇ,
ਹੂੰ।
ਹੂੰ।
ਸਹਿੰਦਾ ਸਹਿੰਦਾ ਸਭ ਕੁਝ ਬਣਾਉਂਗਾ, ਟੈਨਸ਼ਨ ਨਾ ਲਓ।
ਰਾਤ ਕਚੋਰੀਆਂ ਖਿਲਾਤੀਆਂ ਹੈਂ,
ਹੂੰ।
ਹੂੰ
ਤੇ ਹੁਣ ਦਹੀਂ ਭੱਲੇ ਖਿਲਾਤੇ, ਹੁਣ ਸ਼ਾਹੀ ਪਨੀਰ ਖਿਲਾ ਆਪ ਖਿਲਾਤਾ, ਕੜਾਹੀ ਪਨੀਰ।
ਹੂੰ ਕੜਾਹੀ ਪਨੀਰ ਹੁਣ ਥੋੜੇ ਦਿਨਾਂ ਤੱਕ ਸ਼ਾਹੀ ਪਨੀਰ ਬਣਾਉਂਗੇ, ਦੋ ਤਿੰਨ ਦਿਨ ਪਾ ਕੇ ਵਿੱਚ ਨੂੰ ਮੜੇ ਜੇ।
ਹੂੰ।
ਸਾਦਾ ਜਿਹਾ ਖਾਣਾ ਵੀ ਆਪਾਂ ਨੂੰ ਜ਼ਰੂਰੀ ਆ, ਹਨਾ।
ਵਧੀਆ ਬਣਿਆ ਬਾਈ।
ਇਹ 'ਚ ਥੋੜੇ ਜਿਹੇ ਮਸਾਲੇ ਪੈ ਜਾਂਦੇ ਆ, ਆਪਾਂ ਜਿਵੇਂ ਕਹਿ ਦਈਏ ਹੁਣ ਅੱਜ ਮਸਾਲੇ ਵਾਲੀ ਬਣ ਗਈ, ਵਿੱਚ ਦੋ ਦਿਨ ਆਪਾਂ ਨਾਰਮਲ ਸਬਜ਼ੀ ਖਾ ਕੇ ਫੇਰ ਖਾ ਲਓ, ਫੇਰ ਉਹ ਠੀਕ ਰਹਿੰਦੀ।
ਹੂੰ। ਹੂੰ।
ਨਾਲੇ ਆਪਾਂ ਇੰਨੇ ਪਾਉਂਦੇ ਵੀ ਨਹੀਂ, ਪਰ ਫੇਰ ਵੀ ਥੋੜਾ ਜਿਹਾ ਲੱਗਦਾ।
ਹਾਂ, ਥੋੜਾ ਜਿਹਾ, ਹਾਂ, ਥੋੜਾ ਜਿਹਾ ਚਾਹੀਦਾ ਵਿੱਚ ਨੂੰ ਸਿੰਪਲ ਸਬਜ਼ੀ ਨੂੰ।
ਹੂੰ ਹੂੰ ਸਿੰਪਲ ਸਬਜ਼ੀ।
ਹੂੰ।
ਚਲੋ ਹੁਣ ਪਾਪਾ ਜੀ ਤੇ ਮੰਮੀ ਨੇ ਕਰਤੇ ਪਾਸ। ਇੱਧਰ ਤਾਂ ਬੋਲਦੇ ਨਹੀਂ ਕੁਸੇ, ਕਹਿੰਦੇ ਮੇਰੀ ਕੌਲੀ ਨਾ ਖਿੱਚ ਲੈ ਜਾਵੇ। ਪਾਪਾ ਜੀ ਤਾਂ ਐ ਲੱਗੇ ਵੇ ਖਾਣ, ਮੰਮੀ ਤੁਸੀਂ ਤਾਂ ਫੇਰ ਵੀ ਬੋਲ ਰਹੇ ਹੋ, ਪਾਪਾ ਜੀ ਤਾਂ ਐ ਹੋਏ ਮੇਰੀ ਕੌਲੀ ਨਾ ਖਿੱਚ ਲੈ ਜਾਵੇ ਕੋਈ।
ਹੋਰ ਮੈਂ ਮੈਂ ਤਾਂ ਚੱਕ ਨਾ ਲਵੇ।
ਭਾਈ ਹੁਣ ਅਸੀਂ ਪਹਿਲਾਂ ਤਾਂ ਰੋਟੀ ਖਾਂਦੇ ਖਾਂਦੇ ਘੱਟ ਬੋਲਣ ਲੱਗੇ।
ਹਾਂ, ਅੱਛਾ, ਮੈਂ ਮੇਰੀ ਗਲਤੀ ਆਵੇ, ਮੈਂ ਕੈਮਰਾ ਲੈ ਕੇ ਆ ਗਈ।
ਪ੍ਰਸਾਦਾ।
ਮੈਂ ਤਾਂ ਤੁਹਾਨੂੰ ਕਿਹਾ ਪਾਪਾ ਜੀ ਤੁਸੀਂ ਖਾ ਕੇ ਟੇਸਟ ਕਰਕੇ ਦੱਸੋ।
ਹੂੰ, ਤਾਂ ਬਈ ਬਹੁਤ ਵਧੀਆ।
ਹਾਂ, ਚਲੋ ਚਲੋ ਠੀਕ ਹੈ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਹਾਂ।
ਹੂੰ। ਬਾਕੀ
ਹੋਰ ਕੁਝ ਮੰਮੀ ਨੂੰ ਤੇ ਪਾਪਾ ਜੀ ਨੂੰ ਖਿਲਾ ਕੇ ਹੋਰ ਖੁਸ਼ ਕਰਾਂਗੇ ਵੀ ਵੈਰੀ ਗੁੱਡ।
ਹੂੰ।
ਠੀਕ ਹੈ ਜੀ, ਫਿਰ ਓਕੇ, ਬਾਏ ਬਾਏ।